ਇੱਕ ਓੰਕਾਰ ਵਾਹਿਗੁਰੂ ਕੀ ਫਤਿਹ ਸ਼੍ਰੀ ਪਤੀ ਜੀ ਸਹਾਇ ਵਾਰ ਸ਼੍ਰੀ ਪਤੀ ਜੀ ਕੀ ਪਾਸ਼ ਸ਼ਾਹੀ ਦਾ ਸੁਣੀ ਪ੍ਰਥਮ ਕਦੇ ਸਮਰਕ ਗੁਰੂ ਨਾਨਕ ਲਾਈਂ ਕਿਹਾ ਹੈ ਰੰਗਤ ਗੁਰਤੇ ਅਮਰਦਾਸ ਰਾਮਦਾਸ ਹੈ ਹੁਣੀ ਸਹਾਇ ਅਰਜਨ ਹਰ ਗੋਬਿੰਦ ਨਾਮ ਸਿਮਰੋ ਸ੍ਰੀ ਅਰਾਈ ਸ੍ਰੀ ਹਰਿਕ੍ਰਿਸ਼ਨ ਤੇ ਆਈਏ ਜਿਸ ਤੇ ਸਭ ਦੁਖ ਜਾਏ ਤੇ ਇੱਕ ਬਹਾਦਰ ਸਮਰੇ ਕਰਨਉਨੰਦਾ ਵੈਤਾਏ ਸਭ ਤਾਮ ਹੋਏ ਸਹਾਇ ਦਸਵਾ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਮ ਹੋਏ ਸਹਾਇ ਦਸਾਂ ਬਾਛੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਠ ਦਰਸ਼ਨ ਦਾਰ ਦਾ ਤੇ ਅੰਤਰ ਕੇ ਬੋਲੋ ਜੀ ਵਾਹਿਗੁਰੂ ਪੰਜਾਬ ਪਿਆਰਿਆਂ ਚੌਹਾਂ ਸਰਦਾਂ ਦੇ ਉੱਚਾਲੀਆਂ ਮੁਕਤਿਆਂ ਅਟੀਆਂ ਦਪੀਆਂ ਤਪੀਆਂ ਦਾ ਨਾਮ ਜਪਿਆ ਵਣ ਛਕਿਆ ਦੇਖ ਚਲਾਈ ਤੇਗ ਬਾਹਿੰਦੇ ਕੇ ਅੰਦਰ ਟਕੀਤਾ ਤੇ ਨਾ ਪਿਆਰਿਆਂ ਸੁਚਾਰਿਆਂ ਦੀ ਕਮਾਈ ਦਾ ਧਿਆਨ ਤਰਕੇ ਬੋਲੋ ਜੀ ਵਾਹੇ ਗਰੋ ਜਨਾ ਸਨਾ ਸੁਗਣੀਆਂ ਨੇ ਧਰਮ ਹਿਤ ਸੀਸ ਦਿੱਤੇ ਬੰਦ ਬੰਦ ਕਟਾਏ ਕੋਪਰੀਆਂ ਲੋਹਿਆਂ ਚਰਕੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀ ਧਿਆਨ ਤਰਮ ਨਹੀਂ ਆ ਰਿਹਾ ਸਕੇ ਕਿ ਸਾਂ ਸਵਾਸਾਂ ਨਾ ਨਿਭਾਈ ਸਨਾਨ ਦੀ ਕਮਾਈ ਦਾ ਤੇ ਅੰਤਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਪੁਰਦਵਾਰਿਆਂ ਦਾ ਤੇ ਅੰਤਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸ਼ੁਰੂਆਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਤ੍ਹਾਗੇ ਚਤਾਂਨ ਕਾ ਸਰਕਾਰ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਦਾ ਹਾਂ ਤਾਹਾਂ ਤਾਹਾਂ ਰਛਾ ਆ ਰਾਇ ਦੇਗ ਤੇਗ ਫਤਿਹ ਬਰਤ ਕੀ ਪੈਜ ਬੰਦ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਕੇ দান ਕੇ ਸਦਾਨ ਰਹਿਤ দান ਬਬੇਕ দান ਮਸਾਹਾ দান ਪ੍ਰੋਸਾਹਾਨ ਦਾਣਾ ਸਰਦਾਨ ਨਾਮ ਦਾਣ ਸ਼੍ਰੀ ਅਮਰਤ ਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਛੱਡੇ ਬੁੰਗੇ ਜੋਗੋਗਾ ਟਾਲ ਧਰਮ ਕਾਜ ਐਕਾਰ ਹੋਵੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਛਕਾ ਦਾ ਮਾਨੀ ਮਾਤੋ ਚੀ ਮਤ ਪਤ ਦਾ ਰੱਖ ਆਪ ਵਾਹਿਗੁਰੂ ਹਕਾਲ ਪੁਰਖ ਆਪਣੇ ਪੰਥ ਦੇ ਸਦਾ ਸਹੀ ਦਾਤਾਰ ਜੀ ਔਰ ਸ਼੍ਰੀਨਨ ਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰੂ ਧਾਮਾਂ ਦੇ ਜਨਾਂ ਤੋਂ ਪੰਥ ਤੋਂ ਛੋੜਿਆ ਗਿਆ ਹੋਲੇ ਦਰਸਨ ਦੇ ਦਾਰ ਤੇ ਸੇਵਾ ਸੰਭਾਲ ਦਾ ਦਾਨ ਖਰਚਾ ਜਿਨੂੰ ਬਖਸ਼ੂ ਹੈ ਨਿਮਾਣੀਆਂ ਦੇ ਮਾਨ ਤਾਣੀਆਂ ਦੇ ਤਾਨ ਨਿਓਟਿਆਂ ਦੀ ਨੋਟਿਆਂ ਅਸੇ ਅੰਦਾਸ ਤਾਨ ਤੰਦ ਅਸਾਂ ਬਾਚੀਆਂ ਦੀ ਜੋਤ ਸਭ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਆਪ ਜੀਆਂ ਦੇ ਪਵਿੱਤਰ ਪਾਵਨ ਚਰਨਾਂ ਵਿਚ ਅਰਦਾਸ ਬੇਨਤੀ ਹੈ ਬ੍ਰਹਮ ਗਿਆਨੀ ਸਿੰਘ ਸਹਿਬਾਬਾ ਦੀਪ ਸਿੰਘ ਆਪ ਜੀ ਦੇ ਪਵਿੱਤਰ ਪਾਵਨ ਦਰਬਾਰ ਵਿਖੇ ਸਤਿਗੁਰੂ ਸੱਚੇ ਪਾਤਸ਼ਾਹ ਸਰਬੱਤ ਦੇ ਭਲੇ ਲਈ ਅਰਦਾਸ ਬੈਂਤੀ ਹੈ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਤਾਰ ਜਤ ਦੁਆਰੇ ਉਬਰੇ ਤੇ ਤਲੇ ਉਬਰ ਐਸੀ ਦੀਨ ਦਿਆਲ ਪਾਤਸ਼ਾਹ ਕਿਰਪਾ ਕਰਨੀ ਸਰਬੱਤ ਦਾ ਭਲਾ ਕਰਨਾ ਗੁਰੂ ਗਰੀਬ ਨਿਵਾਜ ਅੰਮ੍ਰਿਤ ਵੇਲੇ ਤੋਂ ਲੈ ਕੇ ਬੇਅੰਤ ਸਮਤਾ ਨੇ ਆਪ ਜੀ ਦੇ ਚਰਨਾਂ ਚਰਨ ਪਰਸੇ ਹਾਂ ਸਾਰਿਆਂ ਦਾ ਤਿਲਫਲ ਆਪਣੇ ਦਰ ਪਰਵਾਨ ਕਰਨਾ ਯਾਤਰਾ ਸਫਲੀ ਕਰਨੀ ਔਰ ਆਪ ਜੀ ਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਜੀ ਦੇ ਪਵਿੱਤਰ ਪਾਵਨ ਦਰਬਾਰ ਵਿਖੇ ਸਰਬੱਤ ਦੇ ਭਲੇ ਲਈ ਅਰਦਾਸ ਮਹੰਤੀ ਚੋਦਰੀ। ਕਿਰਪਾ ਕਰੋ ਸੁਖ ਸ਼ਾਂਤੀ ਬਖਸ਼ੋ ਸੁਖ ਹੋਵਾ ਨਾਮ ਚੇ ਤਾਰੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੀ ਸਰਬਤ ਦਾ ਪੜਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨੇ ਹਾਲ ਸੋਤ ਸ੍ਰੀ ਆਕਾ